ਅਕਾਲ, Deol Punjabi boutique ਤੇ ਆਪਾਂ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮਿਲਦੇ ਹਾਂ ਜੀ ਇੱਕ ਤੁਹਾਨੂੰ ਨਵੀਂ ਵੀਡੀਓ ਦੇ ਨਾਲ। ਵੀਡੀਓ ਲੈ ਕੇ ਆਪਾਂ ਸਟਿਚਿੰਗ ਦੀ। ਆਰਡਰ ਹੈਗਾ ਜਿਹੜਾ ਆਪਣਾ ਇਹ ਸਾਰਾ ਆਊਟ ਆਫ ਕੰਟਰੀ ਬਾਹਰੇ ਜਾ ਰਿਹਾ ਹੈਗਾ। ਸਾਰੀ ਸਟਿਚਿੰਗ ਆਪਾਂ ਤੁਹਾਨੂੰ ਦਿਖਾਵਾਂਗੇ। ਤੁਸੀਂ ਕਿਸੇ ਪ੍ਰਕਾਰ ਦੀ ਸਾਡੇ ਤੋਂ ਇਦਾਂ ਦੀ ਸਟਿਚਿੰਗ ਲੈਣੀ ਆ, ਬੇਸ਼ੱਕ ਸਾਡੇ ਤੋਂ ਸੂਟ ਲੈਣੇ ਨੇ, ਬੇਸ਼ੱਕ ਨਹੀਂ ਲੈਣੇ ਹੈਗੇ। ਜੇ ਤੁਸੀਂ ਆਪਣੇ ਕੋਲੋਂ ਵੀ ਸਾਨੂੰ ਸਟੱਫ ਭੇਜ ਕੇ ਤੁਸੀਂ ਸਟਿਚਿੰਗ ਕਰਵਾਉਣਾ ਚਾਹੁੰਦੇ ਹੋਗੇ ਤਾਂ ਵੀ ਤੁਸੀਂ ਸਾਡੇ ਨਾਲ ਜੁੜ ਸਕਦੇ ਹੋਗੇ। ਇੱਦਾਂ ਨਹੀਂ ਹੈਗਾ ਵੀ ਜੇ ਤੁਸੀਂ ਸਾਡੇ ਤੋਂ ਸੂਟ ਲਵਾਂਗੇ ਤਾਂ ਹੀ ਅਸੀਂ ਤੁਹਾਡੀ ਸਟਿਚਿੰਗ ਕਰਕੇ ਦੇਵਾਂਗੇ, ਇੱਦਾਂ ਦਾ ਕੋਈ ਚੱਕਰ ਨਹੀਂ ਹੈਗਾ। ਤੁਸੀਂ ਜਿੱਦਾਂ ਮਰਜ਼ੀ ਆਪਣੇ ਕੋਲੋਂ ਵੀ ਸੂਟ ਭੇਜ ਕੇ ਸਾਡੇ ਤੋਂ ਕਿਸੇ ਵੀ ਪ੍ਰਕਾਰ ਦੀ ਤੁਸੀਂ ਜਿਹੜੀ ਸਟਿਚਿੰਗ ਹੈਗੀ ਉਹ ਲੈ ਸਕਦੇ ਹੋਗੇ। ਬਾਕੀ ਤੁਸੀਂ ਆਪਣੇ ਪਸੰਦ ਦੇ ਕਿਸੇ ਫੈਬਰਿਕ ਤੇ ਸਾਡੇ ਤੋਂ ਵਰਕ ਲੈਣਾਗਾ ਤਾਂ ਤੁਸੀਂ ਸਾਡੇ ਤੋਂ ਉਹ ਵੀ ਲੈ ਸਕਦੇ ਹੋਗੇ। ਹਰ ਇੱਕ ਤਰ੍ਹਾਂ ਦਾ ਜਿੱਦਾਂ ਦਾ ਤੁਸੀਂ ਸਾਨੂੰ ਡਿਜ਼ਾਈਨ ਭੇਜੋਗੇ, ਹਰ ਇੱਕ ਪ੍ਰਕਾਰ ਦਾ ਆਪਾਂ ਵਰਕ ਤੁਹਾਨੂੰ ਕਰਵਾ ਕੇ ਦੇਵਾਂਗੇ। ਕਿਸੇ ਵੀ ਪ੍ਰਕਾਰ ਦਾ ਹੋਵੇ, ਮਸ਼ੀਨ ਹੋਵੇ, ਹੈਂਡ ਹੋਵੇ, ਪੇਂਟ ਹੋਵੇ, ਕਿਸੇ ਵੀ ਪ੍ਰਕਾਰ ਦਾ ਹੋਵੇ, ਤੁਹਾਡੀ ਮਨਪਸੰਦ ਦਾ ਜਿਹੜਾ ਆਪਾਂ ਪੀਸ ਆ ਉਹ ਤਿਆਰ ਕਰਵਾ ਕੇ ਤੁਹਾਨੂੰ ਦੇਵਾਂਗੇ। ਚਲੋ ਜੀ, ਬਹੁਤਾ ਟਾਈਮ ਤੁਹਾਡਾ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਦੀ ਸਟਾਰਟਿੰਗ। ਇੱਕ ਆਪਾਂ ਭੈਣਾਂ ਨੂੰ ਕਨਫਰਮ ਕਰਦੇ ਹਾਂ, ਜੇ ਤੁਸੀਂ ਸਾਨੂੰ ਨਾ ਸਟਿਚਿੰਗ ਦਾ ਜਾਂ ਵਰਕ ਦਾ ਆਰਡਰ ਦੇਣਾ ਹੁੰਦਾ, ਪਲੀਜ਼ ਇੱਕ ਰਿਕੁਐਸਟ ਹੀ ਹੈਗੀ, ਥੋੜ੍ਹਾ ਜਿਹਾ ਟਾਈਮ ਦੇ ਦਿਆ ਕਰੋ, ਕਿਉਂਕਿ ਜਿਹੜੇ ਆਪਣੇ ਕੋਲੇ ਮੂਹਰੇ ਆਰਡਰ ਹੁੰਦੇ ਨੇ ਉਹਨਾਂ ਦੇ ਵੀ ਭੈਣਾਂ ਦੇ ਆਪਾਂ ਪਹਿਲਾਂ ਦੇਣੇ ਹੁੰਦੇ ਨੇ, ਉਹ ਆਪਣੇ ਕੋਲੇ ਪਹਿਲਾਂ ਦੇ ਆਏ ਹੁੰਦੇ ਨੇ। ਜਦੋਂ ਕਸਟਮਰ ਨਵਾਂ ਜਿਹੜਾ ਹੁੰਦਾ ਫਿਰ ਜਦੋਂ ਬਾਹਲੀ ਕਾਹਲੀ ਕਰਨ ਲੱਗ ਜਾਂਦਾ ਫਿਰ ਔਖਾ ਹੋ ਜਾਂਦਾ, ਕਿਉਂਕਿ ਮੂਹਰੇ ਵੀ ਆਪਣੇ ਕੋਲੇ ਜਿਹੜਾ ਥੋੜ੍ਹਾ ਜਿਹਾ ਕੰਮ ਹੁੰਦਾ ਉਹ ਵੀ ਆਪਾਂ ਦੇਖਣਾ ਹੁੰਦਾ ਗਾ ਸਾਰਾ। ਇਸ ਲਈ ਪਲੀਜ਼ ਸਾਡੇ ਨਾਲ ਥੋੜ੍ਹਾ ਜਿਹਾ ਕੋਆਪਰੇਟ ਕਰਿਆ ਕਰੋ ਵੀ ਸਾਨੂੰ ਥੋੜ੍ਹਾ ਜਿਹਾ ਟਾਈਮ ਜ਼ਰੂਰ ਦੇ ਦਿਆ ਕਰੋ। ਚਲੋ ਜੀ, ਕਰਦੇ ਹਾਂ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ। ਇਹ ਜਿਹੜਾ ਪਹਿਲਾ ਸੂਟ ਰਹਿਣ ਵਾਲਾ, ਇਹ ਖੀਨ ਖਾਪ ਤੇ ਰਹਿਣ ਵਾਲਾ ਗਾ। ਜਿਵੇਂ ਹੁਣ ਆਹ ਵਾਲੀਆਂ ਭੈਣਾਂ ਦਾ ਜਿਹੜਾ ਆਰਡਰ ਆਇਆ ਹੋਇਆਗਾ, ਇਹ ਆਪਾਂ ਨੂੰ ਆਏ ਨੂੰ ਵੀ 2 ਮਹੀਨਿਆਂ ਤੋਂ ਵੱਧ ਹੋ ਗਏ, 2-2.5 ਮਹੀਨੇ ਹੋ ਗਏ। ਆਰਡਰ ਵੀ ਵੱਡਾ ਸੀਗਾ ਤੇ ਟਾਈਮ ਵੀ ਉਹਨਾਂ ਨੇ ਆਪਾਂ ਨੂੰ ਖੁੱਲ੍ਹਾ ਦਿੱਤਾ ਗਾ। ਕਦੇ ਇੱਕ ਦਿਨ ਵੀ ਉਹਨਾਂ ਨੇ ਆਪਾਂ ਨੂੰ ਹੈਰਾਨ ਪਰੇਸ਼ਾਨ ਨਹੀਂ ਕੀਤਾ ਹੈਗਾ ਫੋਨ ਕਰਕੇ ਵੀ ਤੁਸੀਂ ਸਾਡੇ ਸੂਟ ਤਿਆਰ ਕਰਤੇ, ਕਦੋਂ ਭੇਜੋਗੇ। ਕਦੇ ਵੀ ਉਹਨਾਂ ਨੇ ਸਾਨੂੰ ਕਾਲ ਨਹੀਂ ਕੀਤੀ ਹੈਗੀ। ਸਾਨੂੰ ਟਾਈਮ ਉਹਨਾਂ ਦਾ ਦਿੱਤਾ ਹੋਇਆਗਾ ਵੀ ਸਾਨੂੰ ਆਹ ਤਰੀਕ ਨੂੰ ਚਾਹੀਦੇ ਨੇ, ਉਦੋਂ ਪਹਿਲਾਂ ਪਹਿਲਾਂ ਆਪਾਂ ਗਾ ਜਿਹੜਾ ਤਿਆਰ ਕਰਕੇ ਭੇਜ ਦੇਣੇ ਨੇ। ਇਹ ਸੂਟ ਹੈਗਾ ਜਿਹੜਾ ਖੀਨ ਖਾਪ ਦਾ ਗਾ। ਇਹਦਾ ਆਪਾਂ ਏ ਸ਼ੇਪ ਦੀ ਤਰ੍ਹਾਂ ਘੇਰਾ ਰੱਖਿਆ ਗਾ ਨੀਚਿਓਂ, ਦੇਖ ਸਕਦੇ ਹੋ। ਆਹ ਵਾਲੀ ਦਿੱਤੀ ਆਪਾਂ ਨੇ ਇਹਨੂੰ ਨੈਕ ਲਾਈਨ ਬਹੁਤ ਜ਼ਿਆਦਾ ਸੋਹਣੀ ਜਿਹੀ। ਆਹ ਵਾਲੀ ਡਿਜ਼ਾਈਨਿੰਗ ਨੈਕ ਤੇ ਕੀਤੀ ਆਪਾਂ ਨੇ ਬਟਨ ਲਾ ਕੇ ਵਿਦ ਅੰਡਰਗਰਾਉਂਡ ਪਾਈਪਿੰਗ ਕੱਢ ਕੇ। ਚੈੱਕ ਕਰ ਸਕਦੇ ਹੋ, ਆਪਾਂ ਤੁਹਾਨੂੰ ਨੇੜੇ ਤੋਂ ਦਿਖਾਉਂਦੇ ਆਂਗੇ। ਆਹ ਵਾਲੇ ਸਟਾਰ ਵਾਲੇ ਆਪਾਂ ਨੇ ਬਟਨ ਲਾਏ ਨੇ ਇਹਦੇ ਵਿੱਚ ਤੇ ਸਲੀਵਜ਼ ਜਿਹੜੀਆਂ ਦਿੱਤੀਆਂ ਨੇ ਉਹ ਦਿੱਤੀਆਂ ਨੇ ਆਪਾਂ ਨੇ ਪਾਕਿਸਤਾਨੀ ਟਾਈਪ, ਪਾਕਿਸਤਾਨੀ ਸਲੀਵਜ਼ ਦਿੱਤੀਆਂ ਨੇ। ਇਹਦੇ ਨਾਲ ਜਿਹੜਾ ਆਪਾਂ ਨੇ ਪਲਾਜੋ ਰੱਖਿਆਗਾ ਉਹ ਰੱਖਿਆਗਾ ਕਟਾਮਾ ਵਾਲਾ। ਆਹ ਵਾਲਾ ਆਪਾਂ ਨੇ ਕਟਾਮਾ ਵਾਲਾ ਇਹਦੇ ਨਾਲ ਪਲਾਜੋ ਤਿਆਰ ਕਰਕੇ ਦੇਣਾਗਾ। ਪੈਂਟ ਪਲਾਜੋ ਤਿਆਰ ਕਰਕੇ ਦਿੱਤਾਗਾ। ਪਲਾਜੋ ਦੀ ਆਪਾਂ ਤੁਹਾਨੂੰ ਫਿਨਿਸ਼ਿੰਗ ਪੂਰੀ ਚੈੱਕ ਕਰਵਾ ਦਿੰਨੇ ਆਂਗੇ। ਤੁਸੀਂ ਇੱਦਾਂ ਦੇ ਪਲਾਜੋ ਸਾਡੇ ਤੋਂ ਸਟਿਚਿੰਗ ਕਰਵਾਉਣੇ ਨੇ। ਹਾਫ ਬੈਲਟ ਹੈਗੀ ਇਹਦੇ ਵਿੱਚ ਲੱਗੀ ਹੋਈ ਤੇ ਹਾਫ ਲਾਸਕਟ ਹੈਗਾ।
ਨੀਚੇ ਆਪਾਂ ਇਹਨੂੰ ਕਟਾਮ ਦਿੱਤੇ ਨੇ। ਬਹੁਤ ਜ਼ਿਆਦਾ ਵਧੀਆ, ਉਮੀਦ ਕਰਦੇ ਹਾਂ ਜਿਵੇਂ ਆਪਾਂ ਮਿਹਨਤ ਲਾਈ ਆ ਵੀ ਦੀਦੀ ਉਹਨਾਂ ਨੂੰ ਪਸੰਦ ਆਉਣਗੇ, ਕਿਉਂਕਿ ਆਪਾਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡੀ ਹੈਗੀ ਸੂਟ ਤਿਆਰ ਕਰਨ 'ਚ। ਕਸਟਮਰ ਜਿਹੜਾ ਹੁੰਦਾ ਗਾ ਉਹ ਰੱਬ ਦਾ ਰੂਪ ਹੁੰਦਾ, ਆਪਾਂ ਨੂੰ ਬਹੁਤ ਜ਼ਿਆਦਾ ਸੋਚ ਸਮਝ ਕੇ ਆਰਡਰ ਦਿੰਦਾ ਹੁੰਦਾ, ਕਿਉਂਕਿ ਉਹਨਾਂ ਨੇ ਆਪਣੀ ਮਿਹਨਤ ਦੀ ਕਮਾਈ ਆਪਾਂ ਨੂੰ ਪੇਮੈਂਟ ਕਰਨੀ ਹੁੰਦੀ ਹੈਗੀ। ਆਪਾਂ ਵੀ ਦਿਲੋਂ ਜਾਨ ਲਾ ਦਿੰਦੇ ਹਾਂ ਵੀ ਉਹ ਜਿਹੜੀ ਆਪਾਂ ਨੂੰ ਪੇਮੈਂਟ ਕਰਨ ਉਹਨਾਂ ਦੀ ਵੇਸਟ ਨਾ ਜਾਵੇ। ਇਹ ਸੀ ਉਹਨਾਂ ਦਾ ਫਸਟ ਸੂਟ। ਇਹਦੇ ਨਾਲ ਰੱਖਿਆ ਆਪਾਂ ਨੇ ਚਨੂਨ ਦਾ ਦੁਪੱਟਾ। ਚਨੂਨ ਦਾ ਦੁਪੱਟਾ ਰੱਖਿਆ, ਜਿੱਦਾਂ ਦੀ ਆਪਾਂ ਸੂਟ ਨੂੰ ਲੈਸ ਲਾਈ ਆ ਉੱਦਾਂ ਦੀ ਆਪਾਂ ਨੇ ਦੁਪੱਟੇ ਤੇ ਲੈਸ ਲਗਾ ਕੇ ਦੁਪੱਟੇ ਨੂੰ ਫਿਨਿਸ਼ਿੰਗ ਕਰ ਦਿੱਤੀ ਹੈਗੀ। ਫਸਟ ਸੂਟ ਸੀਗਾ ਆਪਣੇ ਕੋਲ ਇਹ ਵਾਲਾ। ਸੈਕੰਡ ਜਿਹੜਾ ਸੂਟ ਆ ਗਿਆ ਉਹ ਆਪਣੇ ਕੋਲੇ ਆਫ ਵਾਈਟ 'ਚ ਆ ਗਿਆ। ਇਹ ਬਨਾਰਸੀ ਸੂਟ ਆਗਾ, ਬਹੁਤ ਜ਼ਿਆਦਾ ਵਧੀਆ ਵੀ ਆਪਣੇ ਪੀਸ ਤਿਆਰ ਕਰਵਾ ਕੇ ਦਿੱਤਾ ਗਾ। ਚੈੱਕ ਕਰ ਸਕਦੇ ਹੋਗੇ। ਆਹ ਵਾਲੀ ਡਿਜ਼ਾਈਨਿੰਗ ਆ ਗਈ ਇਹਦੀ ਥੱਲੇ, ਸਾਰੀ ਗੋਲਡਨ ਨਾਲ ਫਿਨਿਸ਼ਿੰਗ ਕੀਤੀ ਹੈਗੀ ਆਪਾਂ ਨੇ ਇਹਨੂੰ, ਦੇਖ ਸਕਦੇ ਹੋ। ਆਹ ਵਾਲਾ ਇਹਦਾ ਦਿੱਤਾ ਨੈਕ ਲਾਈਨ, ਨੈਕ ਇਹਦਾ ਬਿਲਕੁਲ ਸਿੰਪਲ ਹੀ ਰੱਖਿਆ ਗਾ ਆਪਾਂ ਨੇ। ਤੇ ਆਹ ਵਾਲੀਆਂ ਇਹਦੀਆਂ ਖੁੱਲੀਆਂ ਸਲੀਵਜ਼ ਰੱਖੀਆਂ ਨੇ। ਇਹਦੇ ਨਾਲ ਵੀ ਜਿਹੜਾ ਆਪਾਂ ਰੱਖਿਆ ਗਾ ਪੈਂਟ ਪਲਾਜ਼ੋ ਰੱਖਿਆ ਗਾ। ਇਹਦੇ ਆਪਾਂ ਕਟਾਮ ਨਹੀਂ ਪਾਏ ਹੈਗੇ, ਇਹਦੇ ਸਿੰਪਲ ਹੀ ਪਲਾਜ਼ੋ ਰੱਖਿਆ ਗਾ। ਇੱਕ ਕਟਾਮ ਵਾਲਾ ਕੀਤਾ ਕਿਉਂਕਿ ਆਪਾਂ ਅਲੱਗ-ਅਲੱਗ ਲੁੱਕ ਦੇਤੀ ਹੈਗੀ ਸਾਰੇ ਸੂਟਾਂ ਨੂੰ। ਇੱਕ ਪਲਾਜ਼ੋ ਸਿੰਪਲ ਕਰ ਕਟਾਮ ਵਾਲਾ ਕਰਤਾ, ਇਹ ਵਾਲਾ ਸਿੰਪਲ ਕਰਤਾ ਹੈਗਾ, ਪਰ ਪੈਂਟ ਪਲਾਜ਼ੋ ਹੀ ਹੈਗਾ। ਤੇ ਆਹ ਵਾਲਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਗਾ। ਸਾਰੀ ਦੁਪੱਟੇ ਨੂੰ ਫਿਨਿਸ਼ਿੰਗ ਪੱਟੀ ਦਿੱਤੀ ਹੋਈ ਆ ਤੇ ਦੋ ਦਿੱਤੇ ਨੇ ਇਹਨੂੰ ਲਟਕਣ। ਆਹ ਵਾਲੀ ਲਟਕਣ ਲਾਏ ਨੇ ਦੁਪੱਟੇ ਨੂੰ, ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈਗਾ ਲਟਕਣ ਲਗਾ ਕੇ। ਇਦਾਂ ਦਾ ਸੇਮ ਪੀਸ ਇੱਕ ਆਪਣੇ ਕੋਲੇ ਹੋਰ ਪਿਆ ਗਾ, ਆਫ ਵਾਈਟ ਕਲਰ ਹੈਗਾ ਇਹਦਾ। ਕਿਸੇ ਵੀ ਮੇਰੀ ਭੈਣ ਦੀ ਰਿਕੁਆਇਰਮੈਂਟ ਆ ਤਾਂ ਤੁਸੀਂ ਸਾਨੂੰ ਕੰਟੈਕਟ ਕਰ ਸਕਦੇ ਹੋ ਤੇ ਆਪਣਾ ਆਰਡਰ ਕਨਫਰਮ ਕਰ ਸਕਦੇ ਹੋ।
ਅਗਲਾ ਜਿਹੜਾ ਬਲੂ ਕਲਰ ਦਾ ਸੂਟ ਆ ਗਿਆ, ਇਹ ਆ ਗਿਆ ਬੈਲ ਵੱਟ ਤੇ। ਇਹ ਪਲੇਨ ਵਰਕ ਜਿਹੜਾ ਉਹਨਾਂ ਨੂੰ ਸੀਗਾ ਲਾਈਟ ਜਿਹਾ ਚਾਹੀਦਾ ਸੀਗਾ, ਆਪਾਂ ਬਹੁਤ ਜ਼ਿਆਦਾ ਵਧੀਆ ਜਿਹਾ ਕਰਵਾ ਕੇ ਦਿੱਤਾਗਾ। ਲਾਈਟ ਜਿਹਾ ਵਰਕ ਚੈੱਕ ਕਰ ਸਕਦੇ ਹੋ। ਇਹਦੇ ਵਿੱਚ ਸਿਰਫ ਬੂਟੀਆਂ ਹੀ ਪਾਈਆਂ ਹੋਈਆਂ ਨੇ ਆਹ ਵਾਲੀਆਂ, ਪਰ ਕੰਮ ਆਗਾ ਜਿਹੜਾ ਸਾਰਾ ਹੈਂਡ ਵਰਕ ਦਾ ਕੀਤਾ ਹੋਇਆਗਾ। ਥੋੜੀ ਜਿਹੀ ਆਰੀ ਟੱਚ ਦਿੱਤੀ ਹੋਈ ਆ ਵਿੱਚ, ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ। ਕਿਸੇ ਮੇਰੀ ਭੈਣ ਨੇ ਆਪਣੀ ਮਨਪਸੰਦ ਦਾ ਇਦਾਂ ਦਾ ਵਰਕ ਹੋਰ ਲੈਣਾਗਾ, ਕਿਸੇ ਵੀ ਫੈਬਰਿਕ ਤੇ ਲੈਣਾ, ਇਹ ਵੈਲਵਟ ਤੇ ਆ, ਮੈਕਰੋ ਦੀ 11,000 ਵੈਲਵਟ ਆ, ਬਹੁਤ ਵਧੀਆ ਹਾਈ ਕੁਆਲਿਟੀ ਲਾਈ ਆ ਆਪਾਂ ਨੇ। ਤੇ ਆਹ ਵਾਲੀ ਇਹਨੂੰ ਆਪਾਂ ਨੀਚੇ ਲੈ ਦਿੱਤੀ ਆ ਲੈਸ, ਇਹ ਲੈਸ ਲਗਾ ਦਿੱਤੀ ਹੈਗੀ। ਤੇ ਜਿਹੜਾ ਬਾਹਾਂ ਤੇ ਵਰਕ ਕੀਤਾਗਾ ਉਹ ਆਪਾਂ ਆਹ ਵਾਲਾ ਕੀਤਾਗਾ, ਦੇਖ ਸਕਦੇ ਹੋ ਤੁਸੀਂ। ਸਾਰਾ ਹੈਂਡ ਵਰਕ ਦਾ ਕੰਮ ਕੀਤਾ ਹੋਇਆ ਨੂੰ ਸੂਟ ਨੂੰ ਚੈੱਕ ਕਰ ਸਕਦੇ ਹੋਗੇ। ਬਾਹਾਂ ਹੈਵੀ ਕੀਤੀਆਂ ਨੇ। ਤੁਸੀਂ ਕੋਈ ਇਦਾਂ ਦਾ ਪੀਸ ਤਿਆਰ ਕਰਵਾਉਣਾਗਾ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋਗੇ। ਕੋਈ ਆਪਣੀ ਮਨਪਸੰਦ ਦਾ ਡਿਜ਼ਾਈਨ ਤਿਆਰ ਕਰਵਾਉਣਾ ਤਾਂ ਉਹ ਵੀ ਕਰ ਸਕਦੇ ਹੋ। ਇਹਦੇ ਨਾਲ ਰੱਖੀ ਆਪਾਂ ਨੇ ਸਟ੍ਰੇਟ ਬਾਟਮ, ਪਲਾਜੋ ਨਹੀਂ ਰੱਖਿਆ ਹੈਗਾ, ਬਾਟਮ ਰੱਖੀ ਹੈ ਇਹਦੇ ਨਾਲ। ਤੇ ਸੇਮ ਰੱਖਿਆ ਹੈਗਾ ਆਪਾਂ ਨੇ ਦੁਪੱਟਾ ਇਹਦੇ ਨਾਲ। ਦੁਪੱਟੇ ਦੇ ਵਿੱਚ ਆਪਾਂ ਨੇ ਜਿੱਦਾਂ ਦੀ ਲੈਸ ਉਹਦੇ ਤੇ ਆ ਗਈ, ਸੂਟ ਤੇ ਆ, ਉਦਾਂ ਦੀ ਆਪਾਂ ਨੇ ਲੈਸ ਲਗਾ ਦਿੱਤੀ ਹੈਗੀ, ਚੈੱਕ ਕਰ ਸਕਦੇ ਹੋਗੇ। ਅਗਲਾ ਜਿਹੜਾ ਸੂਟ ਆ ਗਿਆ, ਇਹ ਦੀਦੀ ਦੀ ਬੇਟੀ ਦਾ ਗਾ, ਇਹ ਵੀ ਆਪਾਂ ਨੇ ਵੈਲਵਟ ਤੇ ਤਿਆਰ ਕੀਤਾ ਗਾ। ਇਹ ਸਾਰਾ ਆਪਾਂ ਨੇ ਇਹਦੇ ਤੇ ਕੋਈ ਵਰਕ ਨਹੀਂ ਕਰਾਇਆ ਹੈਗਾ। ਇਹ ਉਹਨਾਂ ਨੇ ਆਪਾਂ ਨੂੰ ਡਿਜ਼ਾਈਨ ਭੇਜਿਆ ਸੀਗਾ ਵੀ ਸਾਨੂੰ ਇਦਾਂ ਦਾ ਡਿਟੋ ਕਾਪੀ ਤਿਆਰ ਕਰਕੇ ਦਿਓ, ਸੇਮ ਹੀ ਆਪਾਂ ਨੇ ਤਿਆਰ ਕੀਤਾਗਾ। ਸਾਰੀ ਲੈਸ ਲੱਗੀ ਹੋਈ ਹੈ ਇਹਦੇ ਤੇ ਸੂਟ ਤੇ। ਆਪਾਂ ਤੁਹਾਨੂੰ ਦਿਖਾਉਂਦੇ ਹਾਂ ਇੱਕ ਮਿੰਟ ਖੜੇ ਹੋ ਕੇ। ਆਹ ਵਾਲੀ ਚੀਜ਼ ਹੈਗੀ, ਇਹ ਤਿਆਰ ਕੀਤੀ ਆ ਜਿਹੜੀ ਆਪਾਂ ਨੇ। ਆਹ ਘੇਰਿਆਂ ਤੇ ਲੈਸ ਲਾਤੀ। ਇਹਨੂੰ ਲੈਸ ਵੀ ਨਾ ਆਪਾਂ ਦੋ ਤਿੰਨ ਤਰ੍ਹਾਂ ਦੀ ਲਾਈ ਹੈਗੀ, ਕਿਉਂਕਿ ਸਿੰਗਲ ਲੈਸ ਨਾਲ ਜਿੱਦਾਂ ਦਾ ਉਹਨਾਂ ਦਾ ਡਿਜ਼ਾਈਨ ਸੀਗਾ ਸੈੱਟ ਨਹੀਂ ਤੀ ਆ ਰਿਹਾ। ਪਰ ਲੈਸ ਦਾ ਜਿਹੜੀ ਵੀ ਲਾਤੀ 1% ਦਾ ਵੀ ਫਰਕ ਨਹੀਂ ਹੈਗਾ, ਸਾਰੀ ਸੇਮ ਮੈਚ ਹੋ ਰਹੀ ਆ, ਬਿਲਕੁਲ ਨਹੀਂ ਪਤਾ ਲੱਗਦਾ ਵੀ ਆਪਣੀਆਂ ਇਹ ਕਿੰਨੀਆਂ ਲੈਸਾਂ ਲਾਈਆਂ ਹੋਈਆਂ ਨੇ। ਸੇਮ ਬੈਕ ਤੇ ਆ ਗਈ, ਬੈਕ ਫਰੰਟ ਸੇਮ ਤਿਆਰ ਕੀਤਾ ਗਾ, ਦੇਖ ਸਕਦੇ ਹੋ। ਆਹ ਵਾਲੀ ਇਹਨੂੰ ਨੈਕ ਲਾਈਨ ਦੇਤੀ ਹੈਗੀ। ਤੇ ਆਹ ਵਾਲੀਆਂ ਇਹਦੀਆਂ ਖੁੱਲੀਆਂ ਸਲੀਵਸ ਬਣਾਈਆਂ ਨੇ ਪਾਕਿਸਤਾਨੀ, ਲੈਸ ਵਗੈਰਾ ਲਗਾ ਕੇ। ਤੁਸੀਂ ਕੋਈ ਇਦਾਂ ਦਾ ਪੀਸ ਤਿਆਰ ਕਰਵਾਉਣਾ ਲੈਸ ਲਗਾ ਕੇ, ਵਰਕ ਕਰਵਾ ਕੇ, ਤਾਂ ਪਲੀਜ਼ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ ਤੇ ਸਾਡੇ ਨਾਲ ਜੁੜ ਸਕਦੇ ਹੋ। ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ। ਤੇ ਆਹ ਰੱਖਿਆ ਇਹਦੇ ਨਾਲ ਆਪਾਂ ਨੇ ਪੈਂਟ ਪਲਾਜੋ। ਇਹਦੇ ਨਾਲ ਜਿਹੜਾ ਪਲਾਜੋ ਰੱਖਿਆ ਉਹ ਪੈਂਟ ਕਾਟ ਦਾ ਹੀ ਰੱਖਿਆ ਗਾ।
ਆਹ ਵਾਲੀ ਲਗਾਈ ਇਹਨੂੰ ਲੈਸ, ਨੀਚੇ ਥੋੜੇ ਥੋੜੇ ਕਟਾਮ ਦੇ ਕੇ ਡਿਜ਼ਾਈਨ ਕੀਤਾਗਾ, ਸ਼ਾਇਦ ਤੁਹਾਨੂੰ ਦਿਖ ਰਿਹਾ ਹੁਣ ਵੀਡੀਓ ਦੇ ਵਿੱਚ। ਉੱਪਰ ਆਪਾਂ ਨੇ ਲੈਸ ਲਗਾਤੀ ਇਹਦੇ। ਇਹ ਵੀ ਇਦਾਂ ਦਾ ਬਣਾਇਆਗਾ ਆਪਾਂ ਨੇ, ਹਾਫ ਬੈਲਟ ਲਾਈ ਆ, ਹਾਫ ਲਸਕਟ। ਸੇਮ ਆਪਾਂ ਨੇ ਇਹਦੇ ਨਾਲ ਰੱਖਿਆਗਾ ਦੁਪੱਟਾ, ਸੇਮ ਦੁਪੱਟਾ ਰੱਖਿਆਗਾ, ਨਾਲ ਲੈਸ ਲਗਾ ਦਿੱਤੀ ਹੈ ਦੁਪੱਟੇ ਦੇ। ਇਹ ਸੀ ਅੱਜ ਵਾਲੇ ਆਪਣੇ ਸੂਟ ਸਟਿਚਿੰਗ ਕੀਤੇ ਹੋਏ। ਇਹਨਾਂ ਦੇ ਨਾਲ ਦਾ ਤੁਸੀਂ ਕੋਈ ਸੇਮ ਕਰਵਾਉਣਾ, ਵੈਸੇ ਹੁਣ ਵੈਲਵਟ ਤੇ ਨਹੀਂ ਹੋਣਾ ਹੈਗਾ ਕਿਉਂਕਿ ਵੈਲਵਟ ਆਪਣੇ ਕੋਲੇ ਫੈਬਰਿਕ ਹੁਣ ਇਸ ਟਾਈਮ ਹੈ ਨਹੀਂਗਾ। ਕਿਸੇ ਹੋਰ ਫੈਬਰਿਕ ਤੇ ਕਰਵਾਉਣਾ ਆਪਣੀ ਮਨਪਸੰਦ ਦੇ ਤੇ ਵੈਲਵਟ ਸਕਿਪ ਕਰਕੇ ਤਾਂ ਤੁਸੀਂ ਸਾਨੂੰ ਆਪਣਾ ਆਰਡਰ ਦੇ ਸਕਦੇ ਹੋ। ਉਮੀਦ ਕਰਦੇ ਹਾਂ ਤੁਹਾਨੂੰ ਅੱਜ ਵਾਲੀ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ, ਕਿਉਂਕਿ ਸੂਟ ਦਿਖਾਏ ਨੇ ਆਪਾਂ ਬਹੁਤ ਜ਼ਿਆਦਾ ਸੋਹਣੇ ਸੋਹਣੇ। ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਨਾਲ ਦੇ ਭੈਣ ਭਰਾਵਾਂ ਕੋਲੇ, ਤਾਂ ਕਿ ਉਹ ਵੀ ਆਪਣੇ ਨਾਲ ਜੁੜ ਸਕਣ ਤੇ ਸੋਹਣੇ ਸੋਹਣੇ ਸੂਟ ਆ ਘਰ ਬੈਠੇ ਮੰਗਵਾ ਸਕਣ। ਚਲੋ ਜੀ, ਮਿਲਦੇ ਹਾਂ ਤੁਹਾਨੂੰ ਕੱਲ੍ਹ ਇੱਕ ਨਵੀਂ ਵੀਡੀਓ ਦੇ ਨਾਲ, ਨਵੇਂ ਕਨਸੈਪਟ ਦੇ ਨਾਲ। ਧੰਨਵਾਦ।